ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਰਕੇਸ਼ ਸਿੰਘ ਰਾਣਾ। ਅੱਜ ਸਵੇਰੇ ਨਗਰ ਕੌਂਸਲ nangal ਦੇ ਪ੍ਰਧਾਨ ਸੰਜੇ ਸਾਹਨੀ ਦੇ ਘਰ ਉੱਤੇ ਇੱਕ ਸ਼ਖਸ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਕੱਚ ਦੀਆਂ ਬੋਤਲਾਂ ਉਹਨਾਂ ਦੇ ਘਰ ਉੱਤੇ ਸੁੱਟੀਆਂ ਜਾਂਦੀਆਂ ਹਨ। ਜਿਵੇਂ ਹੀ ਇਸ ਗੱਲ ਦਾ ਪਤਾ ਉਹਨਾਂ ਨੂੰ ਲੱਗਦਾ ਹੈ ਤਾਂ ਜਿਵੇਂ ਉਹ ਘਰ ਤੋਂ ਬਾਹਰ ਨਿਕਲਦੇ ਨੇ ਤਾਂ ਵੇਖਦੇ ਨੇ ਕਿ ਇੱਕ ਸ਼ਖਸ ਉਹਨਾਂ ਦੀ ਘਰ ਉੱਤੇ ਬੋਤਲਾਂ ਸੁੱਟ ਕੇ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਭੱਜ ਜਾਂਦਾ ਹੈ। ਜਿਸ ਤੋਂ ਬਾਅਦ ਇਹ ਸਾਰੀ ਜਾਣਕਾਰੀ ਉਹਨਾਂ ਵੱਲੋਂ ਥਾਣਾ ਮੁਖੀ nangal ਨੂੰ ਦਿੱਤੀ ਗਈ ਅਤੇ ਮਾਤਰ ਪੰਜ ਮਿੰਟ ਦੇ ਵਿੱਚ police ਮੌਕੇ ਉੱਤੇ ਪਹੁੰਚ ਜਾਂਦੀ ਹੈ ਅਤੇ ਉਸ ਵਿਅਕਤੀ ਦੀ ਤਲਾਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਉਹ ਸ਼ਖਸ ਹਿਮਾਚਲ ਗਵਾਲਥਾਈ ਵੱਲ ਨੂੰ ਜਾਂਦਾ ਹੈ, ਜਿੱਥੇ ਉਸ ਦਾ ਮੋਟਰਸਾਈਕਲ ਸੜਕ ਤੋਂ ਬਰਾਮਦ ਕਰ ਲਿਆ ਜਾਂਦਾ ਹੈ ਤੇ ਉਸ ਦੀ ਭਾਲ ਲਗਾਤਾਰ ਜਾਰੀ ਸੀ। ਜਿਸ ਤੋਂ ਬਾਅਦ police ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ ਤੇ ਇਸ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਸ ਦੀ ਤਲਾਸ਼ ਜਾਰੀ ਹੈ ਤੇ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਤੇ ਜਸਟ ਹੁਣੇ ਕਨਫਰਮ ਹੋਇਆ ਹੈ ਕਿ police ਵੱਲੋਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਨੂੰ ਥਾਣਾ nangal ਦੇ ਵਿੱਚ ਰੱਖਿਆ ਗਿਆ ਹੈ। ਤੇ ਜਦੋਂ ਇਸ ਸਬੰਧ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਇਸ ਸਬੰਧ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਜਾਂ ਕੋਈ ਰੰਜਿਸ਼ ਨਹੀਂ ਹੈ। ਇਸ ਦੇ ਬਾਵਜੂਦ ਵੀ ਉਹਨਾਂ ਦੇ ਘਰ ਉੱਤੇ ਇਸ ਤਰ੍ਹਾਂ ਦਾ ਹਮਲਾ ਕਰਨਾ ਇੱਕ ਨਿੰਦਨੀय ਘਟਨਾ ਹੈ। ਤੇ ਇਸ ਦੇ ਨਾਲ ਹੀ ਕੌਂਸਲਰ ਨਿਤਿਨ ਨੰਦਾ ਅਤੇ ਬਲਾਕ ਪ੍ਰਧਾਨ ਉਮਾਕਾਂਤ ਸ਼ਰਮਾ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ nangal ਦਾ ਕੀ ਕਹਿਣਾ ਹੈ ਅਤੇ ਸਾਰੀ ਘਟਨਾ ਬਾਰੇ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਨੇ ਕੀ ਕਿਹਾ।
ਆਹ ਸਵੇਰੇ ਕਾਲ ਆਈ ਸੀਗੀ ਜੀ ਆਪਣਾ ਸੰਜੇ ਸਾਹਨੀ ਸਾਹਿਬ ਦੀ ਕਾਲ ਆਈ ਸੀ। ਉਹਨੇ ਕਿਹਾ ਸੀ ਵੀ ਮੇਰੇ ਕੋਈ ਘਰ 'ਤੇ ਕੋਈ ਹਮਲਾ ਕਰ ਰਿਹਾ ਹੈਗਾ, ਪਾਣੀ ਦੀਆਂ ਬੋ ਸ਼ਰਾਬ ਵਾਲੀਆਂ ਖਾਲੀ ਬੋਤਲਾਂ ਮਾਰ ਰਿਹਾ ਹੈਗਾ। ਮੌਕੇ 'ਤੇ ਮੈਂ ਐਸ ਐਚ ਓ ਸਾਹਿਬ ਨੂੰ ਭੇਜਿਆ, ਐਸ ਐਚ ਓ ਸਾਹਿਬ ਮੌਕੇ 'ਤੇ ਪਹੁੰਚੇ ਸੀਗੇ ਅਤੇ ਉੱਥੇ ਜਾ ਕੇ ਸਾਰਾ ਵੈਰੀਫਾਈ ਕੀਤਾ ਹੈਗਾ। ਵੈਰੀਫਾਈ ਕਰਨ 'ਤੇ ਜਿਹੜਾ ਕਿ ਇਹ ਪ੍ਰਧਾਨ ਸਾਹਿਬ ਨੇ ਜੀ ਉਹਦਾ ਮੈਰਿਜ ਜਿਹੜਾ ਰਿ- ਰਿੱਕੀ ਨਾਂ ਦਾ ਵਿਅਕਤੀ ਹੈਗਾ, ਉਹ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ। ਉਹ ਜਿਹੜਾ ਰਿਹਾਇਸ਼ ਉਹਦੀ ਹੁਣ ਉਹਨੇ nangal ਦੇ ਵਿੱਚ ਕੀਤੀ ਹੋਈ ਹੈਗੀ ਆ ਅਤੇ nangal ਇੱਥੇ ਰਾਮਨਗਰ ਪਿੰਡ ਹੈਗਾ, ਉੱਥੇ ਵਿਆਹਿਆ ਹੋਇਆ ਹੈਗਾ। ਅਤੇ ਉਹ ਜਿਹੜਾ ਕਿ ਇਹਨੀ ਫੈਸਲਾ ਕਰਾਇਆ ਸੀ ਪ੍ਰਧਾਨ ਜਿਹਨੇ, ਜਿਹੜਾ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ, ਫੈਮਿਲੀ ਡਿਸਪਿਊਟ ਸੀ, ਉਹ ਫੈਸਲਾ ਕਰਾਇਆ ਸੀ। ਉਹਦੀ ਰੰਜਿਸ਼ ਦੇ ਵਿੱਚ ਆ ਕੇ ਇਹਨੇ ਬੋਤਲਾਂ ਮਾਰੀਆਂ ਹੈਗੀਆਂ ਅਤੇ ਜਿਹੜਾ ਅਸੀਂ ਪਰਚਾ ਦਰਜ ਕਰਤਾ ਹੈਗਾ, ਤਿੰਨ ਸੌ ਛੱਤੀ ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਪਰਚਾ ਦਰਜ ਕੀਤਾ ਹੈਗਾ ਅਤੇ ਜਿਹੜਾ ਮੋਟਰਸਾਈਕਲ ਉਹਦਾ ਬਰਾਮਦ ਕਰ ਲਿਆ ਹੈਗਾ ਅਤੇ ਭਾਲ ਜਾਰੀ ਆ ਅਤੇ ਜਲਦੀ ਅਰੈਸਟ ਕਰ ਲਾਂਗੇ ਉਹਨੂੰ।
ਤੇ ਸੋਸ਼ਲ ਮੀਡੀਆ ਤੇ ਜਿਹੜੀਆਂ ਲਗਾਤਾਰ ਅਫਵਾਹਾਂ ਉੱਠ ਰਹੀਆਂ ਸਰ, ਉਹਨੂੰ ਲੈ ਕੇ ਕੀ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
ਨਹੀਂ, ਇਹੋ ਜਿਹੀ ਕੋਈ ਨਹੀਂ, ਇਹਦਾ ਤਾਂ ਨਸ਼ੇ ਦੀ ਪੀਣ ਦਾ ਆਦੀ ਹੈਗਾ, ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਹੈਗਾ ਉਹਨੇ ਮਤਲਬ ਰੰਜਿਸ਼ ਸੀਗੀ ਉਹਦੇ ਮਨ ਦੇ ਵਿੱਚ ਕੋਈ, ਤੇ ਉਸ ਰੰਜਿਸ਼ ਦੇ ਵਿੱਚ ਆ ਕੇ ਉਹਨੇ ਬੋਤਲਾਂ ਮਾਰੀਆਂ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਕੋਈ ਵੀ।
ਸਰ, ਪਿਛਲੇ ਹਫਤੇ ਐਸਐਸਪੀ ਸਾਹਿਬ ਨੇ ਇੱਥੇ ਕਿਹਾ ਸੀਗਾ ਵੀ ਅਸੀਂ ਦੋ।
ਅੱਜ ਸਵੇਰੇ ਤਕਰੀਬਨ ਛੇ ਵੀਹ ਤੇ ਜਿਹੜਾ ਹੈਗਾ ਮੈਂ ਅੰਦਰ ਆਪਣੇ ਬੈੱਡਰੂਮ 'ਚ ਸੀਗਾ ਤੇ ਜਦੋਂ ਕੁਛ ਆਵਾਜ਼ਾਂ ਮੈਨੂੰ ਸੁਣਾਈ ਦਿੱਤੀਆਂ, ਉਹਨਾਂ ਆਵਾਜ਼ਾਂ ਨੂੰ ਦੇਖਦੇ ਹੋਏ ਮੈਂ ਬਾਹਰ ਆਇਆ। ਜਦੋਂ ਬਾਹਰ ਆਇਆ ਤੇ ਇੱਕ ਲੜਕਾ, ਰਿੱਕੀ ਨਾਮ ਦਾ ਲ- ਲੜਕਾ ਸੀਗਾ, ਉਹ ਬੋਤਲਾਂ ਜਿਹੜੀਆਂ ਹੈਗੀਆਂ ਕੱਚ ਦੀਆਂ ਮਾਰ ਰਿਹਾ ਸੀਗਾ ਘਰ ਤੇ ਵੀ, ਤੇ ਮ- ਜਦੋਂ ਮੈਂ ਬਾਹਰ ਆਇਆ ਤੇ ਮੇਰੇ ਤੇ ਵੀ ਉਹਨੇ ਮਾਰੀਆਂ ਹੈ ਤੇ ਉਹ ਕਹਿ ਰਿਹਾ ਸੀਗਾ ਵੀ ਬਾਹਰ ਨਿਕਲੋ, ਮੈਂ ਤੁਹਾਨੂੰ ਮਾਰ ਦੇਣਾ ਹੈਗਾ। ਤੇ ਉਹਦੇ ਬਾਅਦ ਜਿਹੜਾ ਹੈਗਾ ਅਸੀਂ ਅ, ਆਪ ਮੇਰਾ ਭਤੀਜਾ ਤੇ ਮੇਰਾ ਬੇਟਾ ਉੱਠਿਆ। ਜਦੋਂ ਉਹ ਬਾਹਰ ਨਿਕਲਣ ਲੱਗੇ, ਮੋਟਰਸਾਈਕਲ ਤੇ ਆ ਕੇ ਉਹ ਜਿਹੜਾ ਹੈਗਾ ਜਦੇ ਹੀ ਕਿੱਕ ਮਾਰੀ, ਉਹ ਹਿਮਾਚਲ ਵੱਲ ਨੂੰ ਚਲੇ ਗਿਆ।
ਇਕੱਲਾ ਹੀ ਸੀਗਾ ਜੀ?
ਇਕੱਲਾ ਹੀ ਸੀਗਾ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਪੁਲਿਸ ਨੂੰ, ਡੀਐਸਪੀ ਸਾਹਿਬ ਨੂੰ ਫੋਨ ਕੀਤਾ। ਡੀਐਸਪੀ ਸਾਹਿਬ ਨੇ ਮੌਕੇ ਤੇ ਹੀ ਜਿਹੜਾ ਹੈਗਾ ਪੰਜਾਂ ਸੱਤਾਂ ਮਿੰਟਾਂ 'ਚ ਜਿਹੜਾ ਹੈਗਾ ਐਸਐਚਓ ਸਾਹਿਬ ਅ, ਆ ਗਏ ਸੀਗੇ। ਜਿਹੜਾ ਹੈਗਾ ਘਰ ਸਾਰਾ ਉਹਨੇ ਦੇਖਿਆ, ਜਿਹੜੀਆਂ ਮਾਰੀਆਂ ਉਹਨੇ ਬੋਤਲਾਂ ਬਾਤਲਾਂ ਮਾਰੀਆਂ, ਔਰ ਇਹਨੀ ਜਦੇ ਹੀ ਐਕਸ਼ਨ ਲੈ ਕੇ ਇਹ ਫਿਰ ਹਿਮਾਚਲ ਵੱਲ ਨੂੰ, ਮੈਂ ਦੱਸਿਆ ਵੀ ਬਰਮਲੇ ਵੱਲ ਨੂੰ ਗਏ ਆ, ਇਹ ਜਦੇ ਹੀ ਇਹਨਾਂ ਦੀ ਗੱਡੀ ਬਰਮਲੇ ਵੱਲ ਨੂੰ ਗਈ ਆ। ਉਹਦਾ ਮੋਟਰਸਾਈਕਲ ਮੈਨੂੰ ਦੱਸਿਆ ਵੀ ਸ਼ਾਇਦ ਬਰਾਮਦ ਕਰ ਲਿਆ ਹੀ ਨਹੀਂ, ਤੇ ਅਗਲੀ ਫਿਰ ਕਾਰਵਾਈ ਇਹ ਕਰਨਗੇ।
ਪ੍ਰਧਾਨ ਜੀ, ਉਹ ਬੰਦਾ ਜਾਣਕਾਰ ਸੀ ਕੋਈ? ਬਾਏ ਨੇਮ ਤੁਸੀਂ ਜਾਣਦੇ ਹੋ?
ਹਾਂਜੀ, ਉਹ ਜਾਣਦੇ ਸੀਗੇ ਜੀ ਕਿ ਉਹ ਸਾਡੇ ਹੀ ਵਾਰਡ 'ਚ ਜਿਹੜਾ ਹੈਗਾ ਪਿੱਛੇ ਲੁਧਿਆਣੇ ਦਾ ਸੀਗਾ, ਜਿਹੜਾ ਰਹਿਣ ਵਾਲਾ ਲੁਧਿਆਣੇ ਦਾ ਸੀਗਾ, ਪਰ ਮੈਰਿਜ ਜਿਹੜੀ ਹੈਗੀ ਉਹਦੀ nangal ਹੋਣ ਕਰਕੇ ਉਹ ਕਿਰਾਏ ਤੇ ਰਹਿੰਦਾ ਸੀਗਾ ਜੀ।
ਜੀ, ਲਗਾਤਾਰ ਸ਼ਹਿਰ ਦੇ ਵਿੱਚ ਵਾਰਦਾਤਾਂ ਵੱਧ ਰਹੀਆਂ ਏ, ਤੁਸੀਂ ਅ, ਪ੍ਰਧਾਨ ਹੋ nangal ਕੌਂਸਲ ਦੇ, ਜੇ ਤੁਸੀਂ ਹੀ ਸੇਫ ਨਹੀਂ ਹੈ ਤਾਂ ਆਮ ਬੰਦਾ ਕਿੱਥੇ ਸੇਫ ਹੋਏਗਾ? ਵਾਰਦਾਤਾਂ ਵੱਧ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਇਹ ਜਿਹੜਾ ਬੰਦਾ ਆਇਆ ਪਤਾ ਨਹੀਂ ਕਿਸ ਨੀਅਤ ਨਾਲ ਆਇਆ ਸੀਗਾ, ਕਿਉਂਕਿ ਮੇਰੀ ਤਾਂ ਕਿਸੇ ਨਾਲ ਰੰਜਿਸ਼ ਵੀ ਨਹੀਂ ਹੈ, ਤੇ ਉਹ ਉਹ ਹਮਲਾ ਕਰਨ ਹੀ ਆਇਆ ਸੀਗਾ ਔਰ ਇਹ ਕਹਿ ਰਿਹਾ ਸੀਗਾ ਬਾਰ-ਬਾਰ ਵੀ ਬਾਹਰ ਨਿਕਲੋ, ਜਿਹੜਾ ਹੈਗਾ ਮਾਰ ਦੇਣਾ।
ਪ੍ਰਧਾਨ ਜੀ, ਤੁਹਾਨੂੰ ਕੀ ਲੱਗਦਾ ਕਿ ਕਾਰਨ ਕੀ ਹੋ ਸਕਦਾ? ਕੋਈ ਗੱਲਬਾਤ ਸੀ ਆਪਸ ਵਿੱਚ ਤੁਹਾਡੀ ਪਹਿਲਾਂ ਉਹਦੇ ਨਾਲ ਕੋਈ?
ਮੇਰਾ ਕੋਈ ਨਹੀਂ ਜੀ ਕਿਸੇ ਨਾਲ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਮੇਰਾ ਪਿਆਰ ਹੀ ਰਿਹਾ ਸਾਰੇ ਸ਼ਹਿਰ ਵਾਸੀਆਂ ਨਾਲ ਵੀ, ਉੱਦਾਂ ਵੀ ਮੈਂ ਕਦੇ ਕਿਸੇ ਨਾਲ ਅੜਬ ਨਹੀਂ ਬੋਲਿਆ, ਕਦੇ ਗੁੱਸੇ ਨਾਲ ਨਹੀਂ ਬੋਲਿਆ, ਤੇ ਉਹ ਤਾਂ ਹੁਣ ਜਦੋਂ ਫੜੋਗੇ ਤਾਂ ਹੀ ਪਤਾ ਲੱਗੇਗਾ ਵੀ ਕੀ ਕਾਰਨ ਹੈ।
ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ police ਤੋਂ?
ਮੈਂ police ਤੋਂ ਇਹੀ ਮੰਗ ਕਰਦਾ ਵੀ ਜਲਦ ਤੋਂ ਜਲਦ ਜਿਹੜਾ ਹੈਗਾ ਉਹਨੂੰ ਪਕੜਿਆ ਜਾਵੇ ਔਰ ਜਿਹੜਾ ਹੈਗਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਅੱਜ ਮੈਂ police ਦੀ ਪ੍ਰਸ਼ੰਸਾ ਵੀ ਕਰਦਾ ਹਾਂ ਵੀ police ਜਿਹੜਾ ਹੈਗਾ ਮੌਕੇ ਤੇ ਬਹੁਤ ਹੀ ਜਲਦੀ ਪਹੁੰਚੀ ਹੈ।
ਹੁਣ ਤੁਸੀਂ ਗੱਲਬਾਤ ਕੀਤੀ ਐਸਐਚਓ ਸਾਹਿਬ ਨਾਲ, ਕੀ ਬ- ਗੱਲਬਾਤ ਹੋਈ ਹੈ, ਕੀ ਬੋਲਿਆ ਉਹਨਾਂ ਨੇ?
ਐਸਐਚਓ ਸਾਹਿਬ ਕਹਿੰਦੇ, ਡੀਐਸਪੀ ਸਾਹਿਬ ਸੀਗੇ, ਉਹ ਕਹਿੰਦੇ ਵੀ ਅਸੀਂ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਫੜ ਲਾਂਗੇ। ਧੰਨਵਾਦ।
ਕਹਿਣਾ ਚਾਹੋਗੇ?
ਨਹੀਂ ਸਰ ਰਕੇਸ਼ ਜੀ, ਇਸ ਗੱਲ ਦੇ ਵਿੱਚ ਥੋੜ੍ਹਾ ਜਿਹਾ ਮੈਂ ਤੁਹਾਡੀ ਗੱਲ ਤੋਂ ਹਟ ਕੇ ਗੱਲ ਕਰਦਾ ਕਿ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਹੈ ਸ਼ਹਿਰ ਦੇ ਵਿੱਚ ਜਦੋਂ ਦੀ ਰਕੇਸ਼ ਪ੍ਰਭਾਕਰ ਦੀ ਜਿਹੜੀ ਕਾਂਡ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜੀ police ਵੀ ਹੈ, ਡੀਐਸਪੀ ਸਾਹਿਬ ਹੈ, ਚਲੋ ਐਸਐਚਓ ਸਾਹਿਬ ਤਾਂ ਕੱਲ੍ਹ ਹੀ ਸ਼ਾਇਦ ਜੁਆਇਨ ਕੀਤਾ, ਕਿ ਬੜਾ ਕੁਛ ਜਿਹੜਾ ਸ਼ਹਿਰ ਦੇ ਵਿੱਚ ਚੇਂਜ ਆਈ ਹੈ। ਤੇ ਆਪਾਂ ਜਿਹੜਾ ਸਾਰੇ ਹੀ ਤੁਹਾਡੇ ਰਾਹੀਂ ਵੀ ਇਹ ਅੱਛੀ ਗੱਲ ਹੈ ਕਿ ਦੇਖੋ, ਕਿਸੇ ਦਾ ਵੀ ਘਰ ਲੁੱਟ ਹੋਵੇ, ਕਿਸੇ ਸਨੇ ਚੈਨ ਸਨੈਚਿੰਗ ਹੋਵੇ ਜਾਂ ਕੋਈ ਵੀ ਵਾਰਦਾਤ ਹੋਵੇ, ਬੜੀ ਮੰਦਭਾਗੀ ਗੱਲ ਹੈ, ਲੇਕਿਨ police ਜਿਹੜੀ ਹੈ ਹਰਕਤ ਦੇ ਵਿੱਚ ਆ ਗਈ ਹੈ ਔਰ ਸਾਡੇ ਸਾਰੇ ਸ਼ਹਿਰ ਇਸ ਚੀਜ਼ ਦਾ ਵਧਾਈ ਦੇ ਪਾਤਰ ਹੈ। ਪੰਜਾਬ police ਦੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ, ਪੂਰੀ police ਨੂੰ ਆਪਾਂ ਵਧਾਈ ਦੇਵਾਂਗੇ ਕਿ ਬਹੁਤ ਵਧੀਆ ਕੰਮ ਜਿਹੜਾ ਸ਼ਹਿਰ ਦੇ ਵਿੱਚ ਹੋ ਗਿਆ।
ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕ੍ਰਾਈਮ ਗ੍ਰਾਫ ਘਟੇਗਾ ਹੁਣ?
ਘਟੇਗਾ ਜੀ, ਜਦੋਂ ਦੇਖੋ ਰਕੇਸ਼ ਜੀ, ਜਦੋਂ ਪਬਲਿਕ ਅਲਰਟ ਹੋ ਜਾਵੇ, ਉਸ ਤੋਂ ਬਾਅਦ police ਸੁਚੇਤ ਕਾਰਵਾਈ ਕਰਨੀ ਸ਼ੁਰੂ ਕਰ ਦੇਵੇ, ਤੇ ਫਰਕ ਤਾਂ ਪੈਂਦਾ ਹੀ ਹੈ।
ਦੇਖੋ, ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਕਿ ਜਿਹੜਾ ਸਵੇਰੇ ਤੜਕਨ ਤੜਕੇ ਤੜਕੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਤੇ ਸਾਡੇ nangal ਬਲਾਕ ਕਾਂਗਰਸ ਦੇ ਪ੍ਰਧਾਨ ਸੰਜੇ ਸਾਹਨੀ ਦੇ ਘਰ ਇੱਕ ਵਿਅਕਤੀ ਦਾ ਦੁਆਰਾ ਹਮਲਾ ਕੀਤਾ ਗਿਆ। ਇਹ ਬਹੁਤ ਹੀ ਮਾੜੀ ਗੱਲ ਹੈ, ਲੇਕਿਨ ਮੈਂ ਇਸ ਗੱਲ ਦੇ police ਪ੍ਰਸ਼ਾਸਨ ਦੀ ਵੀ ਪ੍ਰਸ਼ੰਸਾ ਕਰਨਾ ਚਾਹੂੰਗਾ ਕਿ ਜਿਹੜੀ ਕਿ ਪੰਜ ਮਿੰਟ ਦੇ ਅੰਦਰ ਹੀ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੇ ਤੁਰੰਤ ਹੀ ਉਹਦਾ ਪਿੱਛਾ ਕਰਦੇ ਹੋਏ, ਕਿਉਂਕਿ ਉਹ ਹਿਮਾਚਲ ਵੱਲ ਨੂੰ ਭੱਜਿਆ ਸੀਗਾ, ਉਹ ਸੜਕ ਤੇ ਹੀ ਜਿਹੜਾ ਭਾਖੜਾ ਰੋਡ ਤੇ ਸੜਕ ਤੇ ਹੀ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਿਆ ਤੇ ਇਹਨਾਂ ਨੇ ਉਹਦਾ ਮੋਟਰਸਾਈਕਲ ਜ਼ਬਤ ਕਰ ਲਿਆ ਤੇ ਉਹਦੀ ਵੀ ਭਾਲ ਇਹ police ਕਰ ਰਹੀ ਹੈ। ਤੇ ਡੀਐਸਪੀ ਸਾਹਿਬ ਨਾਲ ਹੁਣੇ ਅਸੀਂ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਇਸ ਜਿਹੜਾ ਅਪਰਾਧੀ ਨੂੰ ਜਲਦ ਤੋਂ ਜਲਦ ਫੜਿਆ ਜਾਵੇਗਾ। ਤੇ ਅਸੀਂ ਸਾਰਿਆਂ ਨੇ, ਸਮੂਹ ਕੌਂਸਲਰਾਂ ਨੇ ਤੇ ਪ੍ਰਧਾਨ ਜੀ ਤੇ ਹੋਰ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ police ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਗਸ਼ਤ ਵਧਾਈ ਜਾਵੇ ਤਾਂ ਕਿ ਜਿਹੜੇ ਅਸ- ਅਸਮਾਜਿਕ ਤੱਤਵ ਤੇ ਸ਼ਰਾਰਤੀ ਤੱਤਵ ਘੁੰਮਦੇ ਹੈ ਤੇ ਉਹਨਾਂ ਨੂੰ ਨਕੇਲ ਕਸੀ ਜਾ ਸਕੇ।